ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਿਸ਼ਤੇਦਾਰੀਆਂ ਦੇ ਦੌਰ ਵਿੱਚੋਂ ਦੀ ਗੁਜ਼ਰਦਿਆਂ ਇਹ ਗੱਲ ਉੱਘੜ ਕੇ ਸਾਹਮਣੇ ਆਈ ਵੀ ਰਿਸ਼ਤਿਆਂ ਨਾਤਿਆਂ ਦੇ ਅੰਦਰ ਹਰ ਦਿਨ ਪੈਰੋ ਪੈਰ ਦੂਰੀਆਂ ਬਣਦੀਆਂ ਨਜ਼ਰ ਪੈ ਰਹੀਆਂ ਨੇ, ਵਿੱਥ ਬਣਦੀ ਨਜ਼ਰ ਪੈ ਰਹੀ ਹੈ। ਰਿਸ਼ਤੇ ਡਿੱਗਦੇ ਹੋਏ, ਝੜਦੇ ਹੋਏ ਨਜ਼ਰ ਪੈ ਰਹੇ ਨੇ। ਐਸਾ ਨਹੀਂ ਹੈ ਕਿ ਰਿਸ਼ਤੇਦਾਰੀ ਰਹੀ ਨਹੀਂ, ਰਿਸ਼ਤੇਦਾਰੀ ਤੇ ਹੈ, ਪਰ ਰਿਸ਼ਤੇਦਾਰੀ ਨੂੰ ਨਿਭਾਉਣਾ ਨਹੀਂ ਆ ਰਿਹਾ। ਰਿਸ਼ਤੇਦਾਰੀ ਦੇ ਅੰਦਰ ਤਰੇੜਾਂ ਤਾਂ ਪੈ ਰਹੀਆਂ ਨੇ, ਦੂਰੀਆਂ ਤਾਂ ਪੈ ਰਹੀਆਂ ਨੇ। ਉਹਦੇ ਬਹੁਤ ਸਾਰੇ ਕਾਰਨ ਨੇ। ਹਰ ਘਰ ਦਾ, ਹਰ ਪਰਿਵਾਰ ਦਾ, ਹਰ ਬੰਦੇ ਦਾ ਆਪਣਾ ਆਪਣਾ ਕਾਰਨ ਹੈ ਨੇੜੇ ਹੋਣ ਦਾ, ਆਪੋ ਆਪਣਾ ਕਾਰਨ ਹੈ ਦੂਰ ਹੋਣ ਦਾ। ਸਾਰਿਆਂ ਦੇ ਕਾਰਨ ਬਰਾਬਰ ਨਹੀਂ ਹੁੰਦੇ ਔਰ ਸਾਰਿਆਂ ਦਾ ਕਾਰਨ ਇੱਕ ਵੀ ਨਹੀਂ ਹੁੰਦਾ। ਪਰ ਉਹਨਾਂ ਬਹੁਤ ਸਾਰਿਆਂ ਕਾਰਨਾਂ ਵਿੱਚੋਂ ਇੱਕ ਕਾਰਨ ਇਹ ਹੁੰਦਾ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਠੇਠ ਪੰਜਾਬੀ ਦੇ ਅੰਦਰ, ਫਲਾਣੇ ਬੰਦੇ ਵਿੱਚ ਨਾ ਆਕੜ ਬੜੀ ਹੈ। ਔਰ ਕਈਆਂ ਨੇ ਆਕੜ ਦਾ ਬੋਝ, ਆਕੜ ਦਾ ਵਜ਼ਨ ਆਪਣੇ ਸਿਰ ਦੇ ਉੱਤੇ ਪੰਡ ਬਣਾ ਕੇ ਹਮੇਸ਼ਾ ਲਈ ਚੁੱਕਿਆ ਹੁੰਦਾ ਹੈ, ਹਮੇਸ਼ਾ ਲਈ ਰੱਖਿਆ ਹੁੰਦਾ ਹੈ। ਉਹਨਾਂ ਕਿਧਰੇ ਬਹਿਣਾ ਹੈ ਮਜਲਸ ਦੇ ਅੰਦਰ, ਰਿਸ਼ਤੇਦਾਰੀ ਦੇ ਅੰਦਰ ਤਾਂ ਆਕੜ ਵਿੱਚ, ਉਹਨਾਂ ਬੋਲਣਾ ਹੈ ਤਾਂ ਆਕੜ ਵਿੱਚ, ਉਹਨਾਂ ਵੇਖਣਾ ਹੈ ਤਾਂ ਆਕੜ ਵਿੱਚ, ਉਹਨਾਂ ਗੱਲ ਕਰਨੀ ਹੈ ਆਕੜ ਵਿੱਚ, ਉਹਨਾਂ ਮਿਲਣਾ ਗਿਲਣਾ ਹੈ ਆਕੜ ਵਿੱਚ। ਬਈ ਤੁਸੀਂ ਆਪਣੀ ਆਕੜ ਨੂੰ ਕੰਟਰੋਲ ਕਿਉਂ ਨਹੀਂ ਕਰਦੇ? ਤੁਸੀਂ ਰਿਸ਼ਤੇਦਾਰੀ ਦੇ ਅੰਦਰ ਸਾਰਿਆਂ ਦੇ ਬੋਸ ਬਣਨ ਦਾ ਯਤਨ ਕਿਉਂ ਕਰਦੇ ਹੋ? ਤੁਸੀਂ ਸਾਰਿਆਂ ਨੂੰ ਆਪਣੇ ਥੱਲੇ ਲਾ ਕੇ ਕਿਉਂ ਰੱਖਣਾ ਚਾਹੁੰਦੇ ਹੋ? ਨੀਵਾਂ ਸਾਬਤ ਕਿਉਂ ਕਰਨਾ ਚਾਹੁੰਦੇ ਹੋ? ਖੈਰ, ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਇੱਕ ਕਾਰਨ ਇਹ ਹੁੰਦਾ ਹੈ ਵੀ ਉਹਨੇ ਮੈਨੂੰ ਫੋਨ ਨਹੀਂ ਕੀਤਾ, ਉਹ ਪਹਿਲ ਕਰੇ, ਫਿਰ ਮੈਂ ਉਹਨੂੰ ਫੋਨ ਕਰਾਂਗਾ। ਹੁਣ ਮੈਂ ਬੜੀ ਸਾਦੀ ਜਿਹੀ ਉਦਾਹਰਨ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਹੋ ਸਕਦਾ ਹੈ ਅਗਲੇ ਬੰਦੇ ਦੇ ਘਰ ਵਿੱਚ ਕੋਈ ਪਰੇਸ਼ਾਨੀ ਹੋਵੇ, ਉਹਦੀ ਸਰੀਰਕ ਕੋਈ ਪਰੇਸ਼ਾਨੀ ਹੋਵੇ, ਉਹਦੀ ਪਰਿਵਾਰਿਕ ਜਾਂ ਉਹਦੇ ਅੱਗੇ ਹੋਰ ਰਿਸ਼ਤੇਦਾਰਾਂ ਵਿੱਚ ਕੋਈ ਪਰੇਸ਼ਾਨੀ ਹੋਵੇ, ਉਹਦੀ ਕੋਈ ਜੌਬ ਦੀ ਪਰੇਸ਼ਾਨੀ ਹੋਵੇ, ਕੋਈ ਹੋਰ ਕਈ ਕਿਸਮ ਦੀਆਂ ਪਰੇਸ਼ਾਨੀਆਂ ਨੇ, ਉਹਨਾਂ ਵਿੱਚੋਂ ਕੋਈ ਇੱਕ ਹੋਵੇ। ਉਹ ਪਰੇਸ਼ਾਨ ਹੋਵੇ, ਮਹੀਨਾ 2 ਮਹੀਨੇ ਬੀਤ ਗਏ, ਉਹ ਸੋਚਦਾ ਹੋਵੇ ਵੀ ਯਾਰ ਮੇਰੇ ਰਿਸ਼ਤੇਦਾਰ ਹੈ, ਉਹਦਾ ਨਾਮ ਫਲਾਣਾ ਫਲਾਣਾ ਸਿੰਘ ਹੈ, ਉਹਦਾ ਕਦੇ ਮੈਨੂੰ ਫੋਨ ਨਹੀਂ ਆਇਆ, ਕਾਲ ਨਹੀਂ ਆਈ, ਉਹਨੇ ਪੁੱਛਿਆ ਨਹੀਂ ਵੀ ਮੈਂ ਕਿਸ ਸਿਚੁਏਸ਼ਨ ਵਿੱਚੋਂ, ਕਿਸ ਹਾਲਾਤ ਵਿੱਚੋਂ ਦੀ ਗੁਜ਼ਰ ਰਿਹਾ। ਤੁਸੀਂ ਸਿਰਫ ਇੰਨੀ ਗੱਲ ਦਾ ਗੁੱਸਾ ਕਰਕੇ ਬੈਠੇ ਹੋ ਵੀ ਉਹਨੇ ਫੋਨ ਕਰਕੇ ਪਹਿਲ ਨਹੀਂ ਕੀਤੀ ਤੇ ਮੈਂ ਕਿਉਂ ਕਰਾਂ। ਪਰ ਅਗਲੇ ਦੀ ਪਰੇਸ਼ਾਨੀ ਨੂੰ ਤੇ ਸਮਝੋ, ਪਰ ਉਧਰ ਧਿਆਨ ਨਹੀਂ ਜਾਂਦਾ। ਇੱਥੇ ਮੈਂ ਨਾ ਇੱਕ ਉਦਾਹਰਨ ਦੇ ਦਿੰਦਾ।
ਮੰਨ ਲਓ ਇੱਕ ਸੜਕ ਦੇ ਇੱਕ ਕਿਨਾਰੇ ਤੇ ਤੁਸੀਂ ਤੁਰੇ ਜਾ ਰਹੇ ਹੋ, ਅਗਲੇ ਪਾਸਿਓਂ ਤੁਹਾਡਾ ਕੋਈ ਮਿੱਤਰ, ਤੁਹਾਡਾ ਕੋਈ ਰਿਸ਼ਤੇਦਾਰ ਤੁਰਿਆ ਆ ਰਿਹਾ। ਹੁਣ ਉਹ ਜਿਹੜਾ ਰਿਸ਼ਤੇਦਾਰ ਤੁਹਾਡਾ ਤੁਰਿਆ ਆ ਰਿਹਾ, ਉਹਦੀਆਂ ਅੱਖਾਂ ਥੱਲੇ ਨੇ, ਉਹ ਮਗਨ ਜਾ ਰਿਹਾ ਹੈ, ਕਿਸੇ ਧਿਆਨ ਵਿੱਚ ਡੁੱਬਾ ਹੋਇਆ ਜਾ ਰਿਹਾ ਹੈ, ਤੁਸੀਂ ਕੋਲੋਂ ਨਿਕਲਦੇ ਜਾ ਰਹੇ ਹੋ। ਤੁਸੀਂ ਉਹਨੂੰ ਆਵਾਜ਼ ਦੇ ਕੇ ਬੁਲਾਉਣ ਦੀ ਬਜਾਏ, ਹੱਥ ਖੜ੍ਹਾ ਕਰਕੇ ਬੁਲਾਉਣ ਦੀ ਬਜਾਏ, ਹੈਲੋ ਹਾਏ ਕਰਨ ਦੀ ਬਜਾਏ ਤੁਸੀਂ ਆਪਣੀ ਆਕੜ ਦੇ ਅੰਦਰ ਅੱਗੇ ਨਿਕਲ ਗਏ। ਉਸੇ ਸ਼ਾਮ ਨੂੰ ਜਾਂ ਅਗਲੇ ਕੱਲ੍ਹ ਮਿਲੇ ਤੇ ਤੁਸੀਂ ਇਹ ਗੱਲ ਦਾ ਸ਼ਿਕਵਾ ਕਰੋ ਵੀ ਕੱਲ੍ਹ ਆਪਾਂ ਫਲਾਣੀ ਫਲਾਣੀ ਰੋਡ ਦੇ ਉੱਤੇ ਇੰਨੇ ਕੁ ਵਕਤ ਦੇ ਉੱਤੇ ਆ ਜਾ ਰਹੇ ਸਾਂ, ਮੈਂ ਜਾ ਰਿਹਾ ਸਾਂ, ਤੂੰ ਆ ਰਿਹਾ ਸੀ, ਤੂੰ ਮੈਨੂੰ ਬੁਲਾਇਆ ਨਹੀਂ, ਤੂੰ ਮੈਨੂੰ ਵੇਖਿਆ ਨਹੀਂ। ਅਗਲਾ ਤੁਹਾਨੂੰ ਝੂਠਾ ਸਾਬਤ ਕਰੇਗਾ। ਉਹ ਕਹੇਗਾ, ਮੈਂ ਤੈਨੂੰ ਸੱਚਮੁੱਚ ਨਹੀਂ ਵੇਖਿਆ। ਵੀ ਕਿਉਂ ਨਹੀਂ ਵੇਖਿਆ? ਮੈਂ ਤੇ ਭਰਾ ਐਸ ਗੱਲੋਂ ਪਰੇਸ਼ਾਨ ਆ, ਮੈਨੂੰ ਏਡੀ ਵੱਡੀ ਮੁਸ਼ਕਲ ਨੇ ਘੇਰਿਆ ਹੈ, ਮੈਂ ਆਪਣੇ ਮਸਤ ਹੋ ਕੇ ਧਿਆਨ ਵਿੱਚ ਜਾ ਰਿਹਾ ਸਾਂ, ਸੋਚਾਂ ਦੇ ਡੂੰਘੇ ਵਹਿਣ ਵਿੱਚ ਵਹਿੰਦਾ ਹੋਇਆ ਜਾ ਰਿਹਾ ਸਾਂ, ਮੈਂ ਸੱਚਮੁੱਚ ਤੈਨੂੰ ਨਹੀਂ ਵੇਖਿਆ। ਪਰ ਤੇਰੀ ਗਲਤੀ ਹੈ, ਜੇ ਤੂੰ ਵੇਖ ਲਿਆ ਸੀ, ਤੂੰ ਮੈਨੂੰ ਕਿਉਂ ਨਹੀਂ ਬੁਲਾਇਆ ਬਈ? ਤੁਹਾਨੂੰ ਝੂਠਾ ਹੋਣਾ ਪਏਗਾ। ਜੇ ਤੁਸੀਂ ਸਿਆਣੇ ਹੋਏ ਤੇ ਤੁਹਾਨੂੰ ਅੰਦਰੋਂ ਸ਼ਰਮਸ਼ਾਰ ਹੋਣਾ ਪਏਗਾ। ਇਸ ਕਰਕੇ ਹਮੇਸ਼ਾ ਇਹ ਗੱਲ ਸੋਚ ਕੇ ਨਾ ਰੱਖਿਆ ਕਰੋ ਵੀ ਅਗਲਾ ਪਹਿਲ ਕਰੇ। ਵੀ ਕਿਉਂ ਅਗਲਾ ਪਹਿਲ ਕਰੇ? ਕਦੇ ਤੁਸੀਂ ਕਰ ਲਈ, ਕਦੀ ਅਗਲੇ ਨੇ ਕਰ ਲਈ, ਗੱਲ ਤੇ ਇਸ ਤਰ੍ਹਾਂ ਹੀ ਬਣਦੀ। ਹਰ ਵਾਰੀ ਅਗਲਾ ਪਹਿਲ ਕਿਉਂ ਕਰੇ? ਤੁਸੀਂ ਕੋਈ ਕਿਸੇ ਦੇ ਰਿਜ਼ਕ ਦਾਤਾ ਹੋ? ਤੁਸੀਂ ਕੋਈ ਮੋਦੀਖਾਨਾ ਖੋਲ੍ਹਿਆ ਵੀ ਦੂਜੇ ਦੇ ਘਰ ਰਾਸ਼ਨ ਦੀਆਂ ਬੋਰੀਆਂ ਸੁੱਟ ਕੇ ਆਉਂਦੇ ਹੋ? ਤੁਸੀਂ ਕੋਈ ਇਸ ਤਰ੍ਹਾਂ ਭੰਡਾਰ ਵੰਡਣ ਡਏ ਆ ਵੀ ਜਿਹੜਾ ਹਰ ਵਕਤ ਦੂਜੇ ਦੇ ਘਰ ਦੇ ਅੰਦਰ ਸੁੱਟ ਸੁੱਟ ਕੇ ਆਉਂਦੇ ਹੋ, ਪੈਸਾ ਟਕਾ ਸਹੂਲਤਾਂ ਦੇ ਦੇ ਕੇ ਆਉਂਦੇ ਹੋ ਵੀ ਅਗਲਾ ਹੀ ਤੁਹਾਨੂੰ ਬੁਲਾਵੇ ਤੇ ਕਿਉਂ? ਖੈਰ, ਆਪਣੀ ਆਕੜ ਨੂੰ ਨਾ ਥੋੜ੍ਹਾ ਜਿਹਾ ਕੰਟਰੋਲ ਕਰੋ। ਨੰਬਰ 2, ਕਿਧਰੇ ਮਜਲਸ ਦੇ ਅੰਦਰ, ਰਿਸ਼ਤੇਦਾਰੀ ਦੇ ਅੰਦਰ ਸੱਜੇ ਖੱਬੇ ਬੈਠੇ ਜੇ ਕਦੀ ਤੁਸੀਂ ਪਹਿਲ ਕਰਕੇ ਕਿਸੇ ਨੂੰ ਰਾਮ ਸਲਾਮ, ਸਤਿ ਸ੍ਰੀ ਅਕਾਲ ਕਰ ਲਈ, ਕਦੀ ਦੂਜੇ ਨੇ ਕਰ ਲਈ, ਇਹਦੇ 'ਚ ਫਰਕ ਕੀ ਪੈਂਦਾ? ਬੇਸ਼ੱਕ ਤੁਸੀਂ ਵੱਡੇ ਹੋ, ਤਾਂ ਵੀ ਤੁਹਾਨੂੰ ਕਦੇ ਨਾ ਕਦੇ ਪਹਿਲ ਕਰ ਲੈਣੀ ਚਾਹੀਦੀ ਹੈ। ਔਰ ਮੈਂ ਆਪ ਬੀਤੀ ਦੱਸਦਾ, ਇੱਕ ਬੱਚਾ ਸੀ ਕਿਸੇ ਪਰਿਵਾਰ ਦਾ, ਜਿਹਦੇ ਵਿੱਚ ਨਾ ਫੋਕੀ ਆਕੜ ਬੜੀ ਸੀ। ਔਰ ਇੱਕ ਦੋ ਵਾਰੀ ਮਿਲਾਪ ਹੋਇਆ, ਵੈਸੇ ਘਰੇਲੂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਇੱਕ ਦੋ ਵਾਰ ਮਿਲਾਪ ਹੋਇਆ, ਉਹਨੇ ਬੁਲਾਇਆ ਨਹੀਂ। ਉਹ ਤੋਂ ਬਾਅਦ ਨਾ ਦੋ ਵਾਰੀ ਮੈਂ ਬੁਲਾਇਆ, ਮੈਂ ਕਿਹਾ, "ਬੇਟਾ ਜੀ, ਸਤਿ ਸ੍ਰੀ ਅਕਾਲ।" ਸ਼ਰਮਸ਼ਾਰ ਹੋਇਆ, "ਉਹ ਅੰਕਲ ਜੀ, ਮੈਂ ਇੱਧਰ ਵੇਖਿਆ ਨਹੀਂ, ਮੈਂ ਸੌਰੀ, ਇਹ ਉਹ।" ਅੱਜ ਉਹ ਬੰਦਾ ਜਦੋਂ ਮਿਲਦਾ ਨਾ, ਪਹਿਲ ਉਹ ਕਰਦਾ। ਤੇ ਜੇ ਮੈਂ ਵੀ ਉਸੇ ਆਕੜ ਵਿੱਚ ਰਹਿੰਦਾ ਤੇ ਹੋ ਸਕਦਾ ਹੈ ਹਮੇਸ਼ਾ ਵਾਸਤੇ ਉਸ ਬੱਚੇ ਦੇ ਮਨ ਵਿੱਚ ਮੇਰੇ ਵਾਸਤੇ ਨਫ਼ਰਤ ਪਲ ਜਾਂਦੀ। ਖੈਰ, ਆਪਣੀ ਫੋਕੀ ਆਕੜ ਨੂੰ ਗਵਾਓ।
ਕਈਆਂ ਕੋਲ ਇਸ ਤਰ੍ਹਾਂ ਦੀ ਬੜੀ ਆਕੜ ਹੁੰਦੀ ਹੈ ਵੀ ਇਹ ਮੇਰੇ ਬਰਾਬਰ ਕੀ ਹੈ, ਮੇਰੇ ਕੋਲ ਤੇ ਪੈਸਾ ਬੜਾ ਹੈ। ਭਾਈ, ਤੇਰੇ ਕੋਲ ਪੈਸਾ ਹੈ, ਥੋੜ੍ਹਾ ਜਰ ਕੇ ਖਾ ਯਾਰ। ਜੇ ਤੇਰੇ ਕੋਲ ਪੈਸਾ ਹੈ ਤੇ ਤੂੰ ਆਪਣੇ ਸੁੱਖ ਸਾਧਨ ਤੇ ਲਾ ਰਿਹਾ ਹੈ, ਕੋਈ ਦੂਜੇ ਦੇ ਸੁੱਖ ਸਾਧਨ ਤੇ ਤੇ ਨਹੀਂ ਨਾ ਲਾ ਰਿਹਾ। ਜੇ ਤੇਰੇ ਕੋਲ ਪੈਸਾ ਹੈ, ਘਰ ਤੇਰਾ ਚੰਗਾ ਬਣਿਆ, ਤੂੰ ਘਰ ਨੂੰ ਵੇਖ ਕੇ ਆਕੜੀ ਜਾ ਰਿਹਾ ਹੈ ਤੇ ਤੇਰਾ ਹੈ, ਦੂਜੇ ਨੂੰ ਆਕੜ ਕਾਹਦੀ ਵਿਖਾ ਰਿਹਾ ਹੈ? ਜੇ ਤੇਰੇ ਕੋਲ ਕੱਪੜਾ ਲੀੜਾ ਚੰਗਾ ਹੈ, ਤੇਰਾ ਹੈ, ਦੂਜੇ ਨੂੰ ਆਕੜ ਕਾਹਦੀ ਵਿਖਾ ਰਿਹਾ ਹੈ? ਜਰ ਕੇ ਖਾ। ਜੇ ਤੇਰੇ ਕੋਲ ਜ਼ਿਆਦਾ ਹੈ, ਤੈਨੂੰ ਰਿਸ਼ਤੇਦਾਰੀ ਦੇ ਅੰਦਰ ਸਗੋਂ ਹਲੀਮੀ ਰੱਖ ਕੇ ਚੱਲਣ ਦੀ ਲੋੜ ਏ ਕਿ ਜਿਹੜਾ ਮੇਰਾ ਰਿਸ਼ਤੇਦਾਰ ਮੇਰੇ ਤੋਂ ਪਿੱਛੇ ਰਹਿ ਗਿਆ, ਥੋੜ੍ਹਾ ਜਿਹਾ ਗਰੀਬ ਏ, ਉਹਦੇ ਮਨ ਵਿੱਚ ਇਹ ਗੱਲ ਆਵੇ ਹੀ ਨਾ ਕਿ ਮੈਂ ਆਕੜ ਵਿੱਚ ਹਾਂ। ਪਰ ਤੂੰ ਤੇ ਸਗੋਂ ਹੀ ਅਸਮਾਨ ਤੇ ਚੜ੍ਹਿਆ ਰਹਿਣਾ ਬਈ ਇਹ ਮੈਨੂੰ ਬੁਲਾਵੇ, ਮੇਰੇ ਕੋਲ ਪੈਸਾ ਜ਼ਿਆਦਾ ਹੈ। ਪੈਸਾ ਜ਼ਿਆਦਾ ਹੋਏਗਾ ਭਾਈ, ਤੇਰੇ ਕੋਲ ਹੋਏਗਾ, ਇਸ ਦੁਨੀਆ ਦੇ ਅੰਦਰ ਬੁਲਾਏਗਾ ਤੇ ਕੋਈ ਬੁਲਾ ਲਏਗਾ, ਕੋਈ ਨਹੀਂ ਪੁੱਛਦਾ ਇੱਥੇ। ਤੂੰ ਰਾਜਾ ਵੀ ਹੋਏਗਾ ਨਾ ਤੇ ਆਪਣੇ ਘਰ ਹੋਏਗਾ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਕਈਆਂ ਕੋਲ ਨਾ ਜੌਬ ਦੀ ਆਕੜ ਬੜੀ ਹੁੰਦੀ ਹੈ ਕਿ ਮੇਰੇ ਕੋਲ ਜੌਬ ਵੱਡੀ ਹੈ। ਇੱਕ ਪਰਿਵਾਰ ਦੇ ਮੈਂਬਰਾਂ ਦੇ ਅੰਦਰ ਦੋ, ਚਾਰ, ਪੰਜ ਮੈਂਬਰ ਨੇ, ਸਾਰੇ ਕਮਾ ਰਹੇ ਨੇ, ਕੋਈ ਦੁਕਾਨ, ਕੋਈ ਜੌਬ, ਕੋਈ ਦੂਜਾ, ਕੋਈ ਤੀਜਾ, ਪਰ ਸਾਰਿਆਂ ਦੀ ਕਮਾਈ ਬਰਾਬਰ ਤੇ ਨਹੀਂ ਨਾ ਹੁੰਦੀ। ਹੁਣ ਜਿਹਦੀ ਚਾਰ ਪੈਸੇ ਕਮਾਈ ਜ਼ਿਆਦੀ ਆ ਜਾਏ, ਉਹ ਦੂਜੇ ਨੂੰ ਮਿੱਥ ਕੇ ਨਾ ਬਹਿ, ਉਹ ਆਕੜ ਵਿਖਾਈ ਜਾਏ, ਮੇਰੀ ਇਨਕਮ ਜ਼ਿਆਦੀ, ਮੇਰੀ ਇਨਕਮ ਜ਼ਿਆਦੀ, ਇਹ ਸਿਆਣਪ ਨਹੀਂ ਹੈ। ਔਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਨਜ਼ਰ ਪਿਆ ਹੈ ਕਿ ਪਤੀ ਪਤਨੀ ਦੇ ਰਿਸ਼ਤਿਆਂ ਤੱਕ ਟੁੱਟ ਜਾਂਦੇ ਨੇ ਜਦੋਂ ਇਹ ਕਲੇਸ਼ ਬਣਦਾ ਹੈ, ਪਤਨੀ ਕਹਿੰਦੀ ਮੇਰੀ ਜੌਬ ਜ਼ਿਆਦੀ, ਮੈਂ ਜ਼ਿਆਦਾ ਕਮਾ ਰਹੀ ਹਾਂ। ਬਈ ਤੂੰ ਜ਼ਿਆਦਾ ਕਮਾ ਰਹੀ ਹੈ ਜਾਂ ਘੱਟ ਕਮਾ ਰਹੀ ਹੈ, ਪਰ ਘਰ ਤੇ ਇੱਕ ਏ ਨਾ। ਪਰਿਵਾਰ ਦੇ ਜੀ ਥੋੜ੍ਹਾ ਲਿਆਉਣ, ਜ਼ਿਆਦਾ ਲਾਉਣ, ਇੱਕ ਘਰ ਹੈ, ਉਹਨੂੰ ਘਰ ਰਹਿਣ ਦਿਓ, ਉਹਨੂੰ ਆਕੜ ਬਣਾ ਕੇ ਤੋੜੋ ਨਾ। ਰਿਸ਼ਤੇਦਾਰੀ ਨੂੰ ਰਿਸ਼ਤੇਦਾਰੀ ਰਹਿਣ ਦਿਓ, ਉਹਨੂੰ ਆਕੜ ਬਣਾ ਕੇ ਤੋੜੋ ਨਾ। ਜੇ ਤੇਰੇ ਕੋਲ ਜ਼ਿਆਦਾ ਹੈ, ਤੂੰ ਜ਼ਿਆਦਾ ਕਮਾ ਰਿਹਾ ਹੈ, ਤੇਰੀ ਜੌਬ ਵੱਡੀ ਹੈ, ਤੂੰ ਬਾਹਰ ਆਪਣੀ ਆਕੜ ਵਿਖਾ, ਲੋਕਾਂ ਸਾਹਮਣੇ ਜੋ ਕਰਨਾ ਹੈ ਕਰ ਯਾਰ, ਤੂੰ ਆਪਣੀ ਰਿਸ਼ਤੇਦਾਰੀ ਦੇ ਅੰਦਰ ਵੀ ਇਸ ਤਰ੍ਹਾਂ ਦੀ ਆਕੜ ਵਿਖਾ ਰਿਹਾ। ਇਨਸਾਨੀਅਤ ਇਹ ਕਹਿੰਦੀ ਵੀ ਕਿਧਰੇ ਵੀ ਤੈਨੂੰ ਨਾ ਘਰ ਨਾ ਬਾਹਰ ਆਕੜ ਵਿਖਾਉਣੀ ਨਹੀਂ ਚਾਹੀਦੀ। ਧਿਆਨ ਰੱਖਿਓ, ਜਿਹੜੀ ਟਾਹਣੀ ਨੂੰ ਜਿੰਨਾ ਫਲ ਲੱਗਦਾ ਹੈ ਨਾ, ਰੁੱਖ ਦੀ ਟਾਹਣੀਆਂ ਨੂੰ ਵੇਖ ਲਓ ਆਪਣੇ ਸੱਜੇ ਖੱਬੇ, ਅਮਰੂਦ ਹੋਵੇ, ਸੇਬ ਹੋਣ, ਕੇਲਾ ਹੋਵੇ ਜਾਂ ਅਨਾਰ ਹੋਣ, ਦੂਜਾ ਤੀਜਾ ਜਿਹੜਾ ਫਲ ਹੈ, ਜਿਹੜੀ ਟਹਿਣੀ ਨੂੰ ਜਿੰਨਾ ਜ਼ਿਆਦਾ ਭਾਰ ਹੁੰਦਾ ਹੈ, ਫਲ ਲੱਗਾ ਹੁੰਦਾ ਹੈ ਨਾ, ਓਨੀ ਉਹ ਜ਼ਮੀਨ ਦੇ ਪਾਸੇ ਨੂੰ ਝੁਕ ਜਾਂਦੀ, ਜ਼ਮੀਨ ਤਰਫ ਘੁੰਮ ਜਾਂਦੀ ਹੈ, ਉਹਦਾ ਮੂੰਹ ਥੱਲੇ ਨੂੰ ਹੋ ਜਾਂਦਾ ਹੈ। ਤੇ ਜਿਹਨੂੰ ਕੋਈ ਫਲ ਨਹੀਂ ਲੱਗਾ, ਉਹ ਸਿੱਧਾ ਆਕੜਿਆ ਖਲੋਤਾ ਰਹਿੰਦਾ ਹੈ। ਰੁੱਖ ਇੱਕ ਹੈ, ਉਹਦੇ ਨਾਲ ਟਾਹਣੀਆਂ ਦੋ ਨੇ, ਇੱਕ ਝੁਕੀ ਮਿਲਦੀ, ਉਹਨੂੰ ਫਲ ਬੜਾ ਲੱਗਾ, ਇੱਕ ਖਲੋਤੀ ਮਿਲਦੀ, ਉਹਨੂੰ ਫਲ ਕੋਈ ਨਹੀਂ ਲੱਗਾ।
ਮੈਨੂੰ ਇਸ ਤਰ੍ਹਾਂ ਦਾ ਲੱਗਦਾ ਹੈ, ਮੈਂ ਜਿਹੜਾ ਤੱਤ ਕੱਢਿਆ ਹੈ ਵੀ ਜਿੰਨੇ ਹੌਲੇ ਬੰਦੇ ਹੁੰਦੇ ਨਾ, ਹੋਸ਼ੇ ਬੰਦੇ ਹੁੰਦੇ ਨੇ, ਘਟੀਆ ਮਿਆਰ ਵਾਲੇ ਬੰਦੇ ਹੁੰਦੇ ਨੇ, ਹੌਲੀ ਸੋਚ ਵਾਲੇ ਹੁੰਦੇ ਨੇ, ਉਹਨਾਂ ਦੇ ਕੋਲ ਥੋੜ੍ਹਾ ਜਿਹਾ ਹੋਵੇ ਨਾ ਤੇ ਧੌਣ ਚੁੱਕ ਕੇ ਕਿੱਲਾ ਗੱਡਿਆ ਰਹਿੰਦਾ, ਧੌਣ ਚੁੱਕ ਕੇ ਚੱਲਦੇ ਨੇ, ਮੋਢਿਆਂ ਦੇ ਚਾਰ ਚੁਫੇਰੇ ਵਹਿੰਦੇ ਨੇ, ਤੋਰ ਬਦਲ ਜਾਂਦੀ ਏ, ਵੇਖਣੀ ਉਹਨਾਂ ਦੀ ਬਦਲ ਜਾਂਦੀ ਏ, ਕਿਉਂਕਿ ਫਲ ਥੋੜ੍ਹਾ ਲੱਗਾ। ਜਿਹਨੂੰ ਜ਼ਿਆਦਾ ਫਲ ਲੱਗਾ ਹੁੰਦਾ ਹੈ, ਓਨਾ ਡਾਊਨ ਟੂ ਅਰਥ ਹੁੰਦਾ, ਓਨਾ ਹੀ ਜ਼ਮੀਨ ਦੇ ਨਾਲ ਜੁੜਿਆ ਹੁੰਦਾ, ਉਹਨਾਂ ਸਾਰਿਆਂ ਨੂੰ ਕਲਾਵੇ ਵਿੱਚ ਲੈ ਕੇ ਚੱਲਣ ਦਾ ਯਤਨ ਕਰਦਾ ਹੈ ਕਿ ਮੇਰੇ ਨੇ, ਇਹਨਾਂ ਕਰਕੇ ਮੈਂ ਅੱਗੇ ਗਿਆ। ਬੇਸ਼ੱਕ ਉਹਨਾਂ ਕਰਕੇ ਤੁਸੀਂ ਨਾ ਗਏ ਹੋ, ਪਰ ਕਦੇ ਕਿਸੇ ਨੂੰ ਕਹਿ ਕੇ ਵੇਖਿਓ ਬਜ਼ੁਰਗ ਨੂੰ ਕਿ ਬਾਪੂ, ਤੇਰੀਆਂ ਅਸੀਸਾਂ ਕਰਕੇ ਅੱਜ ਮੈਨੂੰ ਚੰਗੀ ਜੌਬ ਮਿਲੀ ਹੈ, ਬਾਪੂ ਗਦਗਦ ਹੋ ਜਾਏਗਾ। ਪਰ ਤੁਸੀਂ ਤੇ ਆਕੜ ਵਿਖਾਉਣੋਂ ਨਹੀਂ ਰਹਿੰਦੇ। ਖੈਰ, ਕਈ ਨਾ ਗਿਆਨ ਦੀ ਆਕੜ ਬੜੀ ਚੁੱਕੀ ਫਿਰਨਗੇ, ਪਰਿਵਾਰ ਵਿੱਚ ਮਜਲਸ ਵਿੱਚ ਬਹਿਣਗੇ, ਉੱਥੇ ਗੱਲ ਕਰਨ ਦੀ ਵਾਰੀ ਕਿਸੇ ਦੂਜੇ ਨੂੰ ਦੇਣਗੇ ਨਹੀਂ। ਜੇ ਉਹਨਾਂ ਕੋਲੋਂ ਕਿਸੇ ਨੇ ਕੋਈ ਵਾਰੀ ਲਈ ਤੇ ਖੋਹ ਕੇ ਲੈਣੀ ਪੈਂਦੀ, ਖੋਹ ਕੇ, ਬੱਚਿਆਂ ਵਾਂਗ। ਉਹਨੂੰ ਗਿਆਨ ਦੀ ਬੜੀ ਆਕੜ ਹੁੰਦੀ ਕਿ ਮੈਂ ਬੋਲੀ ਜਾਵਾਂ, ਬੋਲੀ ਜਾਵਾਂ, ਦੂਜਾ ਮੈਨੂੰ ਸੁਣੇ। ਵੀ ਕਿਉਂ? ਤੁਸੀਂ ਬੋਲ ਰਹੇ ਹੋ, ਪਰ ਦੂਜੇ ਨੂੰ ਬੋਲਣ ਦਾ ਵੀ ਤੇ ਸਮਾਂ ਮਿਲਣਾ ਚਾਹੀਦਾ ਹੈ ਪਰਿਵਾਰ ਦੇ ਅੰਦਰ। ਤੁਸੀਂ ਹੀ ਸਭ ਤੋਂ ਸਿਆਣੇ ਨਹੀਂ, ਅਗਲਾ ਆਪਣੇ ਘਰ ਦਾ ਰਾਜਾ ਹੈ, ਉਹ ਆਪਣੇ ਘਰ ਨੂੰ ਆਪ ਰਨ ਕਰ ਰਿਹਾ ਹੈ, ਆਪ ਚਲਾ ਰਿਹਾ, ਤੁਸੀਂ ਉਹਦੇ ਘਰ ਨੂੰ ਨਹੀਂ ਚਲਾ ਰਹੇ। ਖੈਰ, ਕਈ ਐਵੇਂ ਹੀ ਆਕੜੇ ਰਹਿੰਦੇ ਨੇ, ਕਈਆਂ ਕੋਲ ਫੋਕੀ ਆਕੜ, ਘਟੀਆ ਆਕੜ ਹੁੰਦੀ ਹੈ। ਸਰਦੀ ਬੜੀ ਪੈਂਦੀ ਹੋਏਗੀ ਤੇ ਕੱਪੜੇ ਘੱਟ ਪਾਉਣਗੇ, ਤੇ ਜੇ ਕਹੀਏ ਨਾ ਲੈ ਮੈਂ ਜਵਾਨ ਆ, ਹੱਟਾ ਖੱਟਾ ਵਾਂ, ਦੂਜੇ ਦਿਨ ਸੂੰ ਸੂੰ ਕਰਦੇ ਨਜ਼ਰ ਪੈਂਦੇ ਨੇ, ਦੂਜੇ ਦਿਨ ਬੁਖਾਰ ਦੇ ਨਾਲ ਡਿੱਗੇ ਨਜ਼ਰ ਪੈਂਦੇ ਨੇ। ਫੇਰ ਆਕੜ ਕਿੱਧਰ ਜਾਂਦੀ ਹੈ ਵੀ ਤੁਹਾਡੀ? ਮੌਸਮ ਦੇ ਸਾਹਮਣੇ ਯਾਰ ਕਾਹਦੀ ਆਕੜ ਹੈ? ਪਾਣੀ ਦੇ ਸਾਹਮਣੇ ਕਾਹਦੀ ਆਕੜ ਹੈ? ਕਈ ਡੂੰਘੇ ਪਾਣੀ ਦੇ ਅੰਦਰ ਮੈਂ ਇੱਥੇ ਛਾਲ ਮਾਰਾਂਗਾ, ਮੈਂ ਤੈਰ ਕੇ ਆਉਣਾ, ਪਾਣੀ ਦੇ ਸਾਹਮਣੇ ਕਾਹਦੀ ਆਕੜ ਹੈ? ਮੈਂ ਤੇ ਪਿੱਛੇ ਜਿਹੇ ਸੁਣ ਕੇ ਹੈਰਾਨ ਹੋਇਆ, ਖਬਰ ਪੜ੍ਹ ਕੇ ਹੈਰਾਨ ਹੋਇਆ ਵੀ ਦਿੱਲੀ ਜ਼ੂ ਦੇ ਅੰਦਰ, ਚਿੜੀਆ ਘਰ ਦੇ ਅੰਦਰ ਜਵਾਨ ਸਾਥੀਆਂ ਨੇ, ਉਹਦੇ ਫਰੈਂਡ ਸਰਕਲ ਦੇ ਬੰਦਿਆਂ ਨੇ ਇੱਕ ਬੰਦੇ ਨੂੰ ਨਾ ਤੜਾ ਦਿੱਤਾ ਤੇ ਉਹ ਤਿੜ ਗਿਆ, ਆਕੜ ਵਿੱਚ ਆ ਗਿਆ ਤੇ ਸ਼ੇਰ ਦੇ ਕਟਘਰੇ ਦੇ ਅੰਦਰ ਉਹਨੇ ਛਾਲ ਮਾਰ ਦਿੱਤੀ, ਉੱਥੇ ਪਿੰਜਰੇ ਵਿੱਚ ਛਾਲ ਮਾਰ ਦਿੱਤੀ, ਜਿਹੜਾ ਸ਼ੇਰ ਦਾ ਘੇਰਾ ਹੈ। ਮਿੰਟ ਨਹੀਂ ਲੱਗਾ, ਸ਼ੇਰ ਉਹਨੂੰ ਪਾੜ ਕੇ ਖਾ ਗਿਆ। ਇਹੋ ਜਿਹੀਆਂ ਬੇਵਕੂਫੀਆਂ ਨਾ ਕਰਿਆ ਕਰੋ, ਇਹੋ ਜਿਹੀ ਫੋਕੀਆਂ ਆਕੜਾਂ ਨਾ ਵਿਖਾਇਆ ਕਰੋ। ਡੂੰਘੇ ਪਾਣੀ ਜਾਣਾ ਹੈ, ਸ਼ੇਰ ਦੇ ਸਾਹਮਣੇ ਜਾਣਾ ਹੈ, ਪਸ਼ੂਆਂ ਦੇ ਸਾਹਮਣੇ ਕਾਹਦੀ ਆਕੜ ਹੈ? ਪਾਣੀ ਦੇ ਸਾਹਮਣੇ ਕਾਹਦੀ ਆਕੜ ਹੈ? ਅੱਗ ਦੇ ਸਾਹਮਣੇ ਕਾਹਦੀ ਆਕੜ ਹੈ ਕਿ ਲੈ ਮੈਨੂੰ ਸਾੜ ਕੇ ਵਿਖਾਏ? ਫੋਕੀ ਆਕੜ। ਕਈ ਆਕੜ ਆਕੜ ਦੇ ਅੰਦਰ ਆਪਣੀ ਜੌਬ ਗਵਾ ਲੈਂਦੇ ਨੇ ਤੇ ਉਹਨੂੰ ਨਾਂ ਦੇ ਲੈਂਦੇ ਨੇ ਅਣਖ, ਮੈਂ ਅਣਖੀਲਾ ਬੰਦਾ। ਅਣਖ ਇੱਕ ਹੋਰ ਮਿਆਰ ਰੱਖਦੀ ਹੈ, ਆਕੜ ਇੱਕ ਹੋਰ ਮਿਆਰ ਰੱਖਦੀ ਹੈ। ਫੋਕੀ ਆਕੜ ਵਿੱਚ ਨਾ ਰਿਹਾ ਕਰੋ, ਜੌਬ ਜਾਏਗੀ, ਪੈਸਾ ਜਾਏਗਾ, ਰਿਸ਼ਤੇਦਾਰੀ ਜਾਏਗੀ। ਹਾਂ, ਇਹ ਗੱਲ ਮੈਂ ਅਖੀਰ ਤੇ ਕਹਿਣੋਂ ਕਦੇ ਵੀ ਨਹੀਂ ਹਟਾਂਗਾ ਬਈ ਜਿਹੜਾ ਤੁਹਾਡੀ ਪਰਵਾਹ ਨਹੀਂ ਨਾ ਕਰਦਾ, ਉਹਦੀ ਪਰਵਾਹ ਤੁਸੀਂ ਵੀ ਨਾ ਕਰੋ। ਪਰ ਵਾਰ-ਵਾਰ ਤਜਰਬਾ ਕਰੋ, ਅਜ਼ਮਾਓ, ਇਹ ਮੇਰੀ ਪਰਵਾਹ ਨਹੀਂ ਕਰ ਰਿਹਾ, ਛੱਡ ਦਿਓ, ਫਿਰ ਕੋਈ ਗੱਲ ਨਹੀਂ। ਤੋ ਖੈਰ, ਰਿਸ਼ਤੇਦਾਰੀਆਂ ਨਿਭਾਉਣ ਵਾਸਤੇ ਬਣਦੀਆਂ ਨੇ, ਤੋੜਨ ਵਾਸਤੇ ਨਹੀਂ। ਬਣਾ ਕੇ ਰੱਖੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।